ਸੋਨੇ ਦੀ ਤਸਕਰੀ ਦੇ ਲਈ ਇੱਕ ਸ਼ਖਸ ਦੇ ਵੱਲੋਂ ਦਿਮਾਗ ਤਾਂ ਬਹੁਤ ਲਾਇਆ ਗਿਆ, ਪਰ ਕਸਟਮ ਵਿਭਾਗ ਦੇ ਹੱਥੋਂ ਬਚ ਨਾ ਸਕਿਆ। ਤਸਵੀਰਾਂ ਵੇਖ ਸਕਦੇ ਹੋ ਕਿ ਜਿਵੇਂ ਹੀ ਇੱਕ ਸ਼ਖਸ ਦੇ ਬੈਗ ਦੀ ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਤਲਾਸ਼ੀ ਲਈ ਜਾਂਦੀ ਹੈ, ਹਾਲਾਂਕਿ ਉਹਨਾਂ ਨੂੰ ਬੈਗ ਦੇ ਵਿੱਚੋਂ ਤਾਂ ਕੁਝ ਨਹੀਂ ਮਿਲਦਾ, ਪਰ ਉਹਨਾਂ ਨੂੰ ਸ਼ੱਕ ਜ਼ਰੂਰ ਹੁੰਦਾ ਹੈ ਕਿ ਇਸ ਸ਼ਖਸ ਦੇ ਕੋਲ ਕੁਝ ਤਾਂ ਹੈ। ਉਹਨਾਂ ਦੇ ਵੱਲੋਂ ਦੁਬਾਰਾ ਤੋਂ ਤਲਾਸ਼ੀ ਲਈ ਜਾਂਦੀ ਹੈ ਤੇ ਜੋ ਉਹਨਾਂ ਦਾ ਸ਼ੱਕ ਹੁੰਦਾ ਹੈ, ਉਹ ਯਕੀਨ ਦੇ ਵਿੱਚ ਉਸ ਸਮੇਂ ਬਦਲ ਜਾਂਦਾ ਹੈ ਜਦੋਂ ਉਹਨਾਂ ਨੂੰ ਇੱਕ ਕਮੀਜ਼ ਦੇ ਬਟਨਾਂ ਦੇ ਪਿੱਛੇ ਲੁਕਿਆ ਹੋਇਆ ਸੋਨਾ ਬਰਾਮਦ ਹੁੰਦਾ ਹੈ। ਜੀ ਹਾਂ, ਤਸਵੀਰਾਂ ਵੇਖ ਸਕਦੇ ਹੋ ਕਿ ਕਸਟਮ ਵਿਭਾਗ ਦੇ ਵੱਲੋਂ ਕਮੀਜ਼ ਦੇ ਬਟਨਾਂ ਦੇ ਪਿੱਛੇ ਲੁਕੋਇਆ ਹੋਇਆ ਸੋਨਾ ਉਤਾਰਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਕਰੀਬ 379 ਗ੍ਰਾਮ ਸੋਨਾ ਕਸਟਮ ਵਿਭਾਗ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ। ਹਾਲਾਂਕਿ ਜਦੋਂ ਬੈਗ ਦੀ ਤਲਾਸ਼ੀ ਲੈਂਦੇ ਨੇ ਤਾਂ ਕਸਟਮ ਵਿਭਾਗ ਨੂੰ ਕੁਝ ਵੀ ਨਹੀਂ ਮਿਲਦਾ, ਪਰ ਜਦੋਂ ਉਹ ਕੱਪੜਿਆਂ ਨੂੰ ਚੈੱਕ ਕਰਦੇ ਨੇ, ਇਸ ਦੌਰਾਨ ਇੱਕ ਕਮੀਜ਼ ਦੇ ਬਟਨਾਂ ਦੇ ਉੱਤੇ ਸੋਨਾ ਲੱਗਿਆ ਹੋਇਆ ਜ਼ਰੂਰ ਵੇਖਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦਿੱਲੀ ਦੀਆਂ ਨੇ, ਜਿੱਥੇ ਕਸਟਮ ਵਿਭਾਗ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਦੱਸਿਆ ਜਾ ਰਿਹਾ ਕਿ ਇਸ ਸੋਨੇ ਦੀ ਕੀਮਤ 29 ਲੱਖ ਰੁਪਏ ਹੈ। 379 ਗ੍ਰਾਮ ਸੋਨਾ ਕਸਟਮ ਵਿਭਾਗ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ ਤੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੀ ਇਹ ਵੀਡੀਓ ਆ, ਜਿੱਥੇ ਕਸਟਮ ਵਿਭਾਗ ਨੂੰ ਵੱਡੀ ਕਾਮਯਾਬੀ ਮਿਲੀ ਹੈ। ਇੱਕ ਵਾਰ ਫਿਰ ਤੋਂ ਦੱਸਦੀ ਕਿ ਕਸਟਮ ਵਿਭਾਗ ਦੇ ਵੱਲੋਂ ਕਮੀਜ਼ ਦੇ ਬਟਨ 'ਚ ਸੋਨਾ ਛੁਪਾਉਣ ਵਾਲੇ ਤਸਕਰ ਨੂੰ ਕਾਬੂ ਕਰ ਲਿਆ ਗਿਆ ਹੈ। 29 ਲੱਖ ਦਾ ਸੋਨਾ ਬਰਾਮਦ ਹੋਇਆ ਹੈ। ਕਮੀਜ਼ ਦੇ ਬਟਨਾਂ ਦੇ ਪਿੱਛੇ ਇਸ ਸੋਨੇ ਨੂੰ ਲੁਕੋਇਆ ਗਿਆ ਸੀ, ਸੋਨੇ ਦੀ ਤਸਕਰੀ ਕੀਤੀ ਜਾ ਰਹੀ ਸੀ, ਪਰ ਕਸਟਮ ਵਿਭਾਗ ਦੇ ਵੱਲੋਂ ਉਸ ਸ਼ਖਸ ਦਾ ਪਲਾਨ ਫੇਲ ਕਰ ਦਿੱਤਾ ਗਿਆ ਤੇ ਬਟਨਾਂ ਦੇ ਪਿੱਛੇ ਲੁਕੋਏ ਹੋਏ ਸੋਨੇ ਨੂੰ ਬਰਾਮਦ ਕੀਤਾ, ਜਿਸ ਦੀ ਕੀਮਤ 29 ਲੱਖ ਰੁਪਏ ਦੱਸੀ ਜਾ ਰਹੀ ਹੈ। Bureau report, Punjabi Lok channel.